ਚਲੋ ਜੀ।
ਕੱਲ ਚੰਦਭਾਨ ਪਿੰਡ ਦੇ ਵਿੱਚ ਜੋ ਹੋਇਆ, ਸਾਰੇ ਪੰਜਾਬ ਨੇ ਦੇਖਿਆ ਕਿ ਕਿਸ ਤਰ੍ਹਾਂ ਮਜ਼ਦੂਰਾਂ ਨੂੰ ਦੋਸ਼ੀ ਬਣਾ ਕੇ ਉਹਨਾਂ ਤੇ ਇਰਾਦਾ ਕਤਲ ਦੇ ਪਰਚੇ ਦਰਜ ਕੀਤੇ ਗਏ, ਰਾਜਧਰੋਹ ਵਰਗੇ ਪਰਚੇ ਦਰਜ ਕੀਤੇ ਗਏ। ਪੇਸ਼ ਇਦਾਂ ਕੀਤਾ ਗਿਆ ਕਿ ਪੁਲਿਸ ਤੇ ਮਜ਼ਦੂਰਾਂ ਨੇ ਹਮਲਾ ਕੀਤਾ, ਜਦ ਕਿ ਅੱਜ ਬਹੁਤ ਸਾਰੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰ੍ਹਾਂ ਧਨਾਢ ਬੰਦੇ ਦੇ ਗੁੰਡੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਮੋਲਕ ਸਿੰਘ ਦੇ ਕਹਿਣ ਤੇ ਜੈਤੋ ਦੀ ਪੁਲਿਸ ਨਾਲ ਮਿਲ ਕੇ ਆਮ ਲੋਕਾਂ ਤੇ ਮਜ਼ਦੂਰਾਂ ਤੇ ਗੋਲੀਆਂ ਚਲਾ ਰਹੇ, ਸ਼ਰੇਆਮ ਗੋਲੀਆਂ ਚਲਾ ਰਹੇ ਹੈਗੇ ਆ। ਪਹਿਲ ਉਹਨਾਂ ਨੇ ਕੀਤੀ, ਗੋਲੀਆਂ ਚਲਾਈਆਂ, ਗੁੰਡਾਗਰਦੀ ਕੀਤੀ ਪਿੰਡ 'ਚ ਔਰ ਮਜ਼ਦੂਰਾਂ ਦੇ ਉੱਪਰ ਜਿਹੜਾ ਸੀ ਹਮਲਾ ਕੀਤਾ। ਪਿੰਡ ਦੇ ਸਰਪੰਚ ਦੇ ਪਤੀ ਨੂੰ ਪਹਿਲਾਂ ਕੁੱਟਿਆ ਗਿਆ, ਵੀਡੀਓ ਬਣਾਉਣ ਦੇ ਕੈਮਰੇ ਭੰਨੇ ਗਏ। ਇਹ ਸਾਰੀਆਂ ਚੀਜ਼ਾਂ ਨੂੰ ਸਾਈਡ ਤੇ ਰੱਖ ਕੇ ਫਰੀਦਕੋਟ ਦੀ ਪੁਲਿਸ ਨੇ ਵਰਦੀਧਾਰੀ ਗੁੰਡੇ ਬਣਦੇ ਹੋਏ ਔਰ ਫਰੀਦਕੋਟ ਦੀ ਐਸਐਸਪੀ ਮੈਡਮ ਨੇ ਬਿਲਕੁਲ ਅਮੋਲਕ ਸਿੰਘ ਦੇ ਕਹਿਣ ਤੇ ਜਿਹੜਾ ਉੱਥੇ ਜ਼ਬਰਦਸਤ ਤਰੀਕੇ ਨਾਲ ਗੁੰਡਾਗਰਦੀ ਕੀਤੀ, ਲੋਕਾਂ ਤੇ ਜ਼ਬਰ ਢਾਇਆ ਤੇ ਜਿਹੜੀਆਂ ਅੱਜ ਸ਼ਰੇਆਮ ਗੋਲੀਆਂ ਚੱਲ ਰਹੀਆਂ, ਵੀਡੀਓ ਆ ਰਹੀ, ਉਹਨਾਂ ਤੇ ਕੋਈ ਪਰਚਾ ਦਰਜ ਨਹੀਂ। ਮਜ਼ਦੂਰਾਂ ਤੇ ਜ਼ਬਰ ਢਾਉਣ ਦਾ ਐਸਸੀ ਐਸਟੀ ਦਾ ਕੋਈ ਪਰਚਾ ਦਰਜ ਨਹੀਂ, ਜਿਹਦੇ ਤੋਂ ਸਪਸ਼ਟ ਆ ਕਿ ਜਿਹੜੀ ਫਰੀਦਕੋਟ ਦੀ ਪੁਲਿਸ ਆ ਬਿਲਕੁਲ ਗੁੰਡਿਆਂ ਦੇ ਨਾਲ ਖੜੀ ਆ। ਉਹ ਸਿਵਲ ਕੱਪੜੇ 'ਚ ਨਾਲ ਖੜੇ ਗੋਲੀਆਂ ਚਲਾ ਰਹੇ ਆ, ਪੁਲਿਸ ਨਾਲ ਮਿਲ ਕੇ ਲੋਕਾਂ ਤੇ ਜ਼ਬਰ ਢਾ ਰਹੇ ਆ। ਤੋ ਇਸ ਗੱਲ ਨੇ ਬਿਲਕੁਲ ਸਪਸ਼ਟ ਕਰਤੀ ਗੱਲ। ਤੋ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਮੰਗ ਕਰਦੇ ਆ ਕਿ ਜਿਹੜੇ ਗੋਲੀਆਂ ਚਲਾ ਰਹੇ ਆਮ ਲੋਕਾਂ ਤੇ ਸਿਵਲ ਕੱਪੜਿਆਂ ਦੇ ਵਿੱਚ ਪ੍ਰਾਈਵੇਟ ਗੁੰਡੇ ਪੁਲਿਸ ਦੇ ਨਾਲ ਮਿਲ ਕੇ, ਉਹਨਾਂ ਤੇ ਇਰਾਦਾ ਕਤਲ ਦੇ ਪਰਚੇ ਦਰਜ ਕੀਤੇ ਜਾਣ, ਆਰਮਜ਼ ਐਕਟ ਦਾ ਪਰਚਾ ਦਰਜ ਹੋਵੇ, ਐਸਸੀ ਐਸਟੀ ਐਕਟ ਦਾ ਜਿਹੜਾ ਪਰਚਾ ਦਰਜ ਹੋਵੇ ਔਰ ਨਾਲ ਹੀ ਜੈਤੋ ਦਾ ਐਸਐਚਓ ਰਜੇਸ਼ ਕੁਮਾਰ, ਜਿਹੜਾ ਕਿ ਸਾਰੀ ਗੁੰਡਾਗਰਦੀ 'ਚ ਮੁੱਖ ਸਰਗਨਾ ਬਣ ਕੇ ਵਿਚਰਿਆ, ਉਹਦੇ ਸਮੇਤ ਸਾਰੇ ਪੁਲਿਸ ਅਧਿਕਾਰੀਆਂ ਤੇ ਜਿਹੜੇ ਹੈਗੇ ਆ ਪਰਚੇ ਜਿਹੜੇ ਦਰਜ ਕੀਤੇ ਜਾਣ ਔਰ ਮਜ਼ਦੂਰਾਂ ਤੇ ਝੂਠੇ ਪਰਚੇ ਜਿਹੜੇ ਦਰਜ ਕੀਤੇ ਰੱਦ ਕਰਕੇ ਫੌਰੀ ਉਹਨਾਂ ਨੂੰ ਜਿਹੜਾ ਹੈਗਾ ਰਿਹਾ ਕੀਤਾ ਜਾਵੇ ਤੇ ਜਿਹੜੀ ਉਹਨਾਂ ਦੇ ਘਰਾਂ ਦੀ ਭੰਨ ਤੋੜ ਕੀਤੀ ਹੈਗੀ ਆ, ਉਹਦੀ ਫੌਰੀ ਉਹਨਾਂ ਨੂੰ ਜਿਹੜਾ ਮੁਆਵਜ਼ਾ ਹੈਗਾ ਉਹ ਦਿੱਤਾ ਜਾਵੇ।